ਕਾਕਾ, ਮੇਲੇ 'ਚ ਪਤਾ ਕਿੰਨਾ ਨਜ਼ਾਰਾ ਆਇਆ? ਜਿਹੜਾ ਚੰਡੋਲ ਤੇ ਆਇਆ ਉਹ ਵਾਹ ਸਵਾਦ ਆਇਆ ਯਾਰ, ਨਜ਼ਾਰਾ ਹੀ ਵੱਖਰਾ ਸੀ।
ਉਹ ਨਜ਼ਾਰਾ ਤਾਂ ਆਉਣਾ ਹੀ ਆ। panjratni ਉੱਥੇ ਪਤਾ ਕਿੰਨੀ ਡੱਫੀ ਆ ਤੈਂ।
ਉਹ ਕਾ ਡੱਫਣੀ ਸੀ, ਹੁਣ ਪੈਸੇ ਪੂਸੇ ਆਪਣੇ ਕੋਲ ਕਿੰਨੇ ਕਰੇਗੇ?
ਪੈਸੇ ਖੜ ਜਾ।
ਹਾਂ।
ਪੈਸੇ ਤਾਂ ਯਾਰ ਆਪਣੇ ਕੋਲੇ ਮੈਨੂੰ ਦੀਦੀ ਦਾ ਵੀ ਪੈਸੇ ਹੋਣਗੇ, ਆਪਣੇ ਕੋਲ ਤਾਂ ਦਬਾਨੀ ਵੀ ਨਹੀਂ ਬਚੀ ਯਾਰ।
ਹੈਂ, ਹੁਣ ਕੀ ਕਰਾਂਗੇ ਫਿਰ?
ਖਾਲੀ ਆ ਜੇਬ ਲੈ।
ਇੰਨੇ ਪੈਸੇ ਲਾ ਕਿੱਥੇ ਦਿੱਤੇ ਸੱਜਰਿਆ?
ਪਤਾ ਕਿੰਨੀ ਮਹਿੰਗੀ ਆ? 1000 ਰੁਪਏ ਦਿੰਦਾ ਸੀ ਅਗਲਾ। ਹੁਣ ਪੈਸੇ ਤਾਂ ਲੱਗਣਗੇ, ਉਹ ਤਾਂ ਪੀ ਗਿਆ।
ਹੁਣ ਆਪਾਂ ਕੀ ਕਰੀਏ? ਨਾਲੇ ਤੁਰੇ ਕਿੱਧਰ ਜਾਂਦੇ, ਇੱਥੇ ਨਾ ਕੋਈ ਬੰਦਾ ਦਿੰਦਾ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਜਿਵੇਂ ਪਛੜਾ ਜਿਹਾ ਏਰੀਆ ਹੁੰਦਾ ਕੋਈ ਯਾਰ, ਦੂਰ ਦੂਰ ਤੱਕ ਕੋਈ ਪਿੰਡ ਹੀ ਨਹੀਂ ਦਿੰਦਾ ਇੱਥੇ ਤਾਂ।
ਓਏ ਫਿਰ ਚੱਲ ਚੱਲੀਏ, ਕੋਈ ਲੱਗੇ ਤਣ ਪੱਤਨ।
ਹੱਲ ਬਾਈ ਦੇਖਦੇ ਆ ਫਿਰ ਕੋਈ ਕਰਦੇ ਆ ਸਕੀਮ।
ਕੌਦੇ ਵਾਲੇ ਵੀ ਖਾ ਗਏ ਜਿਹੜਾ ਲੁੱਟਿਆ ਸੀ ਉਹਨੂੰ।
ਕਰਦੇ ਆ ਸਕੀਮ ਫਿਰ ਕੋਈ।
ਕੋਈ ਨੇੜੇ ਤੇੜੇ ਪਿੰਡ ਦਿਖਦੀ ਨਾ ਕਾਕਿਆ, ਕੀ ਕਰੀਏ?
ਪਿੰਡ ਪੁੰਡ ਭਰਾਵਾ ਦੇਖਣਾ ਪਊਗਾ ਇਹ ਤਾਂ, ਹੁਣ ਪਿੰਡ ਦਾ ਤੁਰੇ ਜਾਂਦੇ ਆ।
ਚੱਲ ਆਪਾਂ ਦੇਖਦੇ ਆਂ, ਉਹ ਬਾਬਾ ਆਉਂਦਾ ਤੁਰਿਆ, ਉਹਨੂੰ ਪੁੱਛਦੇ ਆਂ।
ਪੁੱਛ ਲਾ ਪੁੱਛ ਲਾ।
ਹੋਰ ਪੁੱਛਦੇ ਆਂ ਵੀ ਕੀ।
ਭਾਂ ਦੇ ਲੱਤਾਂ ਟੁੱਟੀ ਜਾਂਦੀਆਂ ਨੇ, ਸਰੀਰ ਦਾ ਬਣੀ ਨੀਗਾ।
ਹੋਰ ਬਾਬਾ?
ਠੀਕ ਹੈ ਬਾਈ, ਵਧੀਆ।
ਤਕੜਾ ਤੇ ਇਦੂ ਕਹਾਂ ਪਿੰਡ ਕਿਹੜਾ ਹੈਗਾ?
ਗੱਲ ਬਲਕੌਂਡਾ।
ਗੜਬੜ ਗਾਉਂਦਾ ਬਾਬਾ, ਸਰੀਰ ਟੁੱਟੀ ਆ, ਤੇਰੇ ਕੋਲ ਨਹੀਂ ਹੈ ਕੋਈ ਸਮਾਨ ਸਮੂਨ?
ਹਾਂ,
ਆਹਾ ਬਾਬਾ ਕਾ ਨਜ਼ਾਰੀਆ ਕੱਢ ਗਾ ਫਿਰ panjratni ਯਾਰ।
ਕਿੰਨੀ ਕੁ ਦੂਰ ਆ ਬਾਬਾ ਪਿੰਡ?
ਆ 2 ਕਿਲੋਮੀਟਰ ਚੱਕ ਯਾਰ, ਤੁਸੀਂ ਕੀ ਰੋਜ਼ ਮੰਗਣੀ ਹੈ?
ਠੀਕ ਆ ਬਾਬਾ, ਜਿਉਂਦਾ ਬਾਬਾ ਰਾਹ ਕਰ, ਰੰਗ ਲਾ ਤੇ ਤੂੰ ਜਮਾ ਨਜ਼ਾਰਾ ਹੀ ਲਿਆਤਾ।
ਬਾਬਾ ਦਾ ਗੱਲ ਬਣ ਗਈ। ਹੋਰ ਫਿਰ ਚੱਲ ਜੂਗਾ ਟੱਪ ਕੇ।
ਹੋਰ ਬਾਹੂ ਬਾਬਾ, ਇਹੋ ਜਿਹੇ ਬਾਬੇ ਮਿਲਣ।
ਇਹ ਤਾਂ ਰੱਬ ਦਾ ਬੰਦਾ ਹੀ ਟੱਕਰ ਗਿਆ ਕੋਈ।
ਚੱਲ ਆਪੇ ਬੌੜਦਾ ਪ੍ਰਮਾਤਮਾ ਦੇਖ ਲਾ।
ਗੱਲ ਪੱਕੀ ਆ।
ਹਾਂ,
ਉਹ ਰਹਿਣ ਦੇ ਯਾਰ, ਹਜੇ ਨਹੀਂ ਲਾਉਂਦੇ।
ਉਹ ਗੱਲ ਤਾਂ ਤੇਰੀ ਠੀਕ ਆ ਕਾਕਿਆ, ਭੁੱਖੇ ਢਿੱਡ ਤਾਂ ਇਹ ਵੀ ਇੰਦਰੀ ਵੱਢੂਗੀ।
ਯਾਰ 4 ਮਹੀਨੇ ਹੋ ਗਏ ਆਪਾਂ ਨੂੰ ਘਰੋਂ ਨਿਕਲਿਆ ਨੂੰ। ਉਹ ਗੱਲ ਆ ਇੱਕ ਯਾਰ, ਆਪਾਂ ਉਹੀ ਹੜ ਹੜ ਕਰਦੇ ਤੁਰੇ ਫਿਰਦੇ ਆ ਯਾਰ।
ਗੱਲ ਤਾਂ ਤੇਰੀ ਠੀਕ ਆ ਕਾਕਿਆ, ਆਪਾਂ ਕਿਵੇਂ ਯਾਰ ਖਾਂਦੇ ਪੀਂਦੇ ਦਲੱਤੇ ਮਾਰਦੇ ਸੀ।
ਯਾਰ ਬੇਬੇ ਵਿਚਾਰੀ ਪਤਾ ਨਹੀਂ ਕੀ ਕਰਦੀ ਹੋਊਗੀ ਅੱਜ, ਯਾਰ ਬਹੁਤ ਯਾਦ ਆਉਂਦੀ ਐ।
ਕੋਈ ਮੈਨੂੰ ਕਹਾ ਪਾਉਂਦੀ ਆ ਬਾਪੂ ਦੀ ਯਾਦ, ਵਿਚਾਰਾ ਪਤਾ ਨਹੀਂ ਕਿੱਥੇ ਕਿੱਥੇ ਭਾਲਦਾ ਫਿਰਦਾ ਹੋਊਗਾ।
ਦੇਖ ਲਾ ਗਿਆ ਕਿਸਮਤ ਆ ਬੰਦੇ ਦੀ, ਇਹ ਨਹੀਂ ਪਤਾ ਕਿੱਥੇ ਦੀ ਕਿੱਥੇ ਲੈ ਜੇ।
ਗੱਲ ਤਾਂ ਤੇਰੀ ਠੀਕ ਆ ਕਾਕਿਆ, ਪਰ ਆਪਾਂ ਨੂੰ ਗਲਤੀ ਕਰਦੇ ਫਿਰਦੇ ਹਾਂ।
ਦੁਨੀਆ ਤੇ ਕੌਣ ਨਹੀਂ ਗਲਤ ਕਰਦਾ ਯਾਰ? ਆਪਾਂ ਕੋਈ ਕਤਲ ਤਾਂ ਨਹੀਂ ਕੀਤਾ, ਨਾ ਹੀ ਆਪਾਂ ਕਿਸੇ ਨੂੰ ਲੁੱਟਿਆ ਹੈਗਾ ਯਾਰ। ਆਪਾਂ ਤਾਂ ਟਾਈਮ ਪਾਸ ਕਰਦੇ ਆ ਯਾਰ।
ਉਹ ਹੈ ਤਾਂ ਗਲਤੀ ਆ ਤੰਦਰਾ, ਤੇਰੀਆਂ ਸਕੀਮਾਂ ਬਾਹਲੀਆਂ ਘੈਂਟ ਨੇ, ਉਹ ਕਿਹੜਾ ਘੱਟ ਨੇ।
ਉਹ ਦੁਨੀਆ ਸਕੀਮਾਂ ਨਾਲ ਚੱਲਦੀ ਆ। ਅੱਜ ਕੱਲ੍ਹ ਏਡੇ ਏਡੇ ਸਰਕਾਰਾਂ ਸਕੀਮਾਂ ਨਾਲ ਚੱਲੀ ਜਾਂਦੀਆਂ ਨੇ।
ਗੱਲ ਤਾਂ ਤੇਰੀ ਠੀਕ ਐ, ਐ ਬੈਠੇ ਤੂੰ ਕਾ ਸਰਨਾ ਨਹੀਂ, ਫਿਰ ਕੱਢ ਕੋਈ ਨਵੀਂ ਸਕੀਮ।
ਕਰ ਫਿਰ ਕੰਨ ਉਰੇ।
ਹਾਂ ਠੀਕ ਆ, ਠੀਕ ਗੱਲ ਤਾਂ ਤੇਰੀ ਠੀਕ ਆ ਜਮਾ। ਚੱਲ ਫਿਰ ਚੱਲੀਏ।
ਚੱਲੀਏ, ਚੱਲ ਫਿਰ। ਲੈ ਹੁਣ ਨਾ ਤੂੰ ਉਹ ਕਰੀ।
ਉਹ ਪੁਰਾਣਾ ਜਿਹਾ ਪਿੰਡ ਲੱਗਦਾ ਕੋਈ।
ਉਹ ਤਾਂਿਓ ਕਹੇ ਪਿੰਡ ਦਾ ਨਾਂ ਇਹੋ ਜਿਹਾ ਗੜਬੜ ਗੁੰਡਾ।
ਗੱਲ ਸੁਣ ਲਾ, ਉਹ ਚੱਜ ਦਾ ਘਰ ਭਾਲ ਲਈ ਹੁਣ।
ਤੇਰੀ ਸਕੀਮ ਹੀ ਆ, ਕਿਵੇਂ ਮਰਜ਼ੀ ਕਰ ਲਈ।
ਯਾਰ ਗੱਲ ਸੁਣ ਲਾ ਕਹਿੰਦਾ।
ਹਾਂ ਹਾਂ।
ਬਗਾਨਾ ਪਿੰਡ ਆ, ਸਿਆਣਾ ਬਣ ਕੇ ਰਹੀ।
ਅੱਛਾ। ਠੀਕ ਹੈ।
ਤੈਂ ਜਮੇ ਨਹੀਂ ਬੋਲਣਾ।
ਉਹ ਮੈਂ ਜਮਾ ਨਹੀਂ ਬੋਲਦਾ, ਬੇਫਿਕਰ ਰਹਿ।
ਲੈ ਦੇਖ ਲੈ ਗਿੱਲਿਆ, ਕਿੱਡੀ ਵੱਡੀ ਹਵੇਲੀ ਆ। ਤੂੰ ਜਮੇ ਨਾ ਬੋਲੀ, ਮੈਂ ਆਪੇ ਸਾਂਭੂ ਸਾਰੀ ਗੱਲਬਾਤ, ਠੀਕ ਆ ਨਾ?
ਨਹੀਂ ਨਹੀਂ, ਮੈਂ ਨਹੀਂ ਬੋਲਦਾ ਕੁਛ, ਮੈਂ ਜਮੇ ਨਹੀਂ ਬੋਲਦਾ। ਠੀਕ ਹੈ।
ਹਾਂ, ਉਹ ਘਰਿਓ ਭਾਈ।
ਉਹ ਮੈਨੂੰ ਲੱਗਦਾ ਕੋਈ ਬੈਠਾ ਹੁੰਦਾ ਸਾਹਮਣੇ, ਹੁਣ ਪੁੱਛ ਲੈਂਦੇ ਆਪਾਂ।
ਓਏ ਆਜੋ ਆਜੋ, ਕਿਹੜਾ ਆ ਗਿਆ ਇਸ ਵੇਲੇ?
ਹੋਰ ਵੀ ਭਾਂਜੇ ਕਿਵੇਂ ਇਕੱਲਾ ਹੀ ਬੈਠਾ ਹੈ?
ਮਾਮਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮਾਮਾ ਤੁਸੀਂ ਕੌਣ?
ਉਹ ਲੱਗਦਾ ਭਾਂਜਾ ਤੂੰ ਸਿਆਣਾ ਨਹੀਂ, ਲੱਗਦਾ ਤੂੰ ਮਾਮਾ ਕਹੀ ਜਾਂਦਾ ਹੈ, ਪਰ ਤੂੰ ਸਿਆਣੇਗਾ ਵੀ ਕਿਵੇਂ? ਉਹ ਆਪਣੀ ਦੂਰ ਦੀ ਸਕੀਰੀ ਆ।
ਤਾਂ ਮਾਮਾ ਫੇਰ ਤਾਂ ਗਲਤੀ ਹੋ ਗਈ ਸੀ। ਆਜੋ ਆਜੋ ਬੈਠੋ, ਮੈਂ ਚਾਹ ਲੈ ਕੇ ਆਉਣਾ ਤੁਹਾਡੇ ਖਾਤਰ।
ਜਿਉਂਦਾ ਰਹਿ ਭਾਂਜੇ, ਜਿਉਂਦਾ ਰਹਿ।
ਕੋਈ ਨਾ, ਆ ਗਿਆ ਮੈਂ ਚਾਹ ਲੈ ਕੇ ਆਉਣਾ ਗਾ।
ਕਿਉਂ ਦੇਖਿਆ ਲਾਤਾ ਨਾ ਜਗਾੜਾ?
ਇਹ ਤਾਂ ਕੋਈ ਲੁੱਚਾਂ ਦਾ ਪੀਰ ਆ, ਯਾਰ ਲੱਗਦਾ ਮੈਂ ਕਿੱਦਾਂ ਕਰਦਾ ਤੂੰ।
ਹਾਂ, ਕਿਉਂ ਮੰਨਦਾ ਕਾਕੇ ਦੀ ਸਕੀਮ ਨੂੰ, ਪਰ ਲੁਤਰੋ ਬੱਸ ਚ ਰੱਖੀ ਆਪਦੀ।
ਉਹ ਨਹੀਂ ਬੋਲਦਾ, ਉਹੀ ਮਰੀ ਜਾਂਦਾ ਤੂੰ ਕਹਾਂ ਯਾਰ।
ਲੈ ਘਰ ਬਾਰ ਬਹੁਤ ਵਧੀਆ,
ਕੀ ਅੰਤ ਹੈ?
ਭਾਂਜੇ ਨੂੰ ਪਤਾ ਨਾ ਲੱਗੇ ਆਪਾਂ ਕੌਣ ਆ।
ਠੀਕ ਹੈ ਠੀਕ ਹੈ ਠੀਕ, ਇਹ ਤਾਂ ਫਿਰ ਜਮੇ ਠੀਕ ਹੈ।
ਇੱਥੇ ਆਊ ਜਗਾੜ ਲੋਟ ਆਪਣਾ। ਗੱਲ ਸੁਣ, ਇੱਧਰ ਲੋਕ ਤਾਂ ਜੱਪੜ ਹੀ ਨੇ, ਪਤਾ ਨਾ ਲੱਗਦੇ ਬਸ।
ਓਏ ਆਪਾਂ ਕਾਹਨੂੰ ਪਤਾ ਲੱਗਣ ਦੇਣਾ, ਆਪਾਂ ਢਿੱਡ ਹੀ ਭਰਨਾ।
ਹਾਂ, ਤੂੰ ਦੇਖੀ ਚੱਲ।
ਆ ਲਓ ਮਾਮਾ ਜੀ ਚਾਹ ਪੀਓ ਤੁਸੀਂ।
ਲੈ ਭਾਂਜਾ ਲੈ।
ਆ ਚਾਹ ਪੀਓ ਤੁਸੀਂ, ਚੱਲ ਮੈਂ ਆ ਗਿਆ ਪਸ਼ੂਆਂ ਨੂੰ ਸੰਨੀ ਲਾਇਆ ਮੈਂ, ਠੀਕ ਆ?
ਠੀਕ ਹੈ ਠੀਕ ਹੈ। ਕਿਉਂ ਹੁੰਦੀ ਆ ਨਾ ਸੇਵਾ ਪੂਰੀ? ਮਾਲ ਡੰਗਰ ਵਾਹਵਾ ਰੱਖੀ ਬੈਠਾ ਭਾਂਜਾ।
ਕੀ ਅੰਤ ਹੈ? ਰੰਗ ਲੱਗੇ ਪਿਆ ਸੁੱਖ ਨਾਲ।
ਉਹ ਇੱਥੇ ਪੂਰਾ ਲੋਟ ਆ, 5-10 ਦਿਨ ਆਪਣੇ ਵਧੀਆ ਲੰਘਣਗੇ, ਤੀਆਂ ਵਾਂਗੂ ਲੰਘਣਗੇ, ਪਰ ਤੂੰ ਹਿਸਾਬ ਨਾਲ ਚੱਲੀ।
ਉਹ ਮੈਂ ਨਹੀਂ ਬੋਲਦਾ, ਮੇਰੇ ਕੋਲ ਕੋਈ 4 ਮਹੀਨੇ ਰਹੇ ਪਾ। ਬੜੀ ਸਕੀਮ ਲਾਉਣਾ, ਮਿੰਟ ਜੀ ਮਾਮਾ ਬਣ ਗਿਆ ਤੂੰ ਮੇਰਾ।
ਕਿਉਂ ਦੇਖਿਆ ਫਿਰ ਸਕੀਮ ਦਾ?
ਸਕੀਮ ਤਾਂ ਤੇਰੀ ਠੀਕ ਹੈ।
ਉਹ ਆ ਜਾਓ ਮਾਮਾ ਜੀ, ਰੋਟੀ ਖਾਣੇ ਆਗੇ, ਦੂਰੋਂ ਆਏ ਹੋ ਤੁਸੀਂ, ਥੱਕ ਗਏ ਹੋਵੋਗੇ।
ਹਾਂ ਭਾਂਜੇ ਪੁੱਤ, ਦੂਰੋਂ ਤਾਂ ਆਏ ਹੀ ਆ ਗਏ।
ਆ ਜਾਓ ਆ ਜਾਓ, ਰੋਟੀ ਖਾਣੇ ਆ।
ਚਲ ਆ ਜਾ, ਗੋਹੇ ਰੱਖੀ ਜਾਂਦੇ ਢਿੱਡ 'ਚ।
ਉਹ ਮਾਮਾ ਕਮਾਲ ਦੀ ਗੱਲ ਆ ਯਾਰ, ਬੇਬੇ ਨੇ ਵੀ ਨਹੀਂ ਪਛਾਣਿਆ ਤੁਹਾਨੂੰ। ਕਿੰਨੀ ਕੁ ਦੂਰ ਦੀ ਰਿਸ਼ਤੇਦਾਰੀ ਆ ਆਪਣੀ?
ਉਹ ਪੁੱਤ ਤੂੰ ਕਾ ਕੱਲ ਦਾ ਝਰੇਟ ਹੈ, ਜੇ ਆਵੇਂ ਜਾਵੇਂ ਫੇਰ ਹੀ ਪਤਾ ਲੱਗੇ। ਉਹ ਜੱਟਾਂ ਦੇ ਰਿਸ਼ਤੇਦਾਰੀਆਂ ਕਾ ਬੱਲਾ ਵਾਂਗੂ ਵਿਛੀਆਂ ਪਈਆਂ।
ਇਹ ਗੇਲਾ ਸਹੀ ਕਹਿੰਦਾ ਭਾਂਜਾ, ਅਸੀਂ ਤੇਰੇ ਨਾਨੇ ਦੀ ਘਰਾਣੀ ਬੰਨਿਓ ਮਾਮੇ ਲੱਗਦੇ ਆ।
ਉਹ ਭਾਣਜਾ ਹੁਣ ਤਾਂ ਸਮਝ ਗਿਆ ਤੂੰ, ਇੰਨੀਆਂ ਲੰਮੀਆਂ ਰਿਸ਼ਤੇਦਾਰੀਆਂ ਹੁੰਦੀਆਂ ਹੈਗੀਆਂ।
ਉਹ ਮਾਮਾ ਮੈਨੂੰ ਤਾਂ ਨਹੀਂ ਪਤਾ ਲੱਗਿਆ ਯਾਰ, ਹੋ ਸਕਦਾ ਬਾਪੂ ਨੂੰ ਪਤਾ ਹੋਵੇ।
ਭਾਣਜਾ ਹਵੇਲੀ ਵਾਲੀ ਪੁਰਾਣੀ ਰੱਖੀ ਬੈਠਾ, ਐਂ ਲੱਗਦੀ ਆ ਵੀ ਊਂ ਦੱਬੂਗੀ। ਸਾਡੇ ਕਨੀ ਕਾ ਲੋਕਾਂ ਨੇ ਸੰਡ ਕੱਢੇ ਪਏ ਆ।
ਉਹ ਮਾਮਾ ਇੱਧਰ ਤੇ ਇਹੀ ਰਿਵਾਜ ਆ, ਕੋਈ ਗੱਲ ਨਹੀਂ, ਪਾ ਲਾਂਗੇ ਹੌਲੀ ਹੌਲੀ।
ਉਹ ਚਲ ਕੋਈ ਗੱਲ ਨਹੀਂ, ਜਦੋਂ ਆ ਗਏ ਚਾਰ ਛਿੱਲੜ ਪਾ ਲਈ, ਐਵੇਂ ਅੱਡੀਆਂ ਚੱਕ ਕੇ ਫਾਹਾ ਲੈਣਾ ਵੀ ਠੀਕ ਨਹੀਂ ਹੈਗਾ ਗਾ।
ਉਹ ਮਾਮਾ ਲਾਉਂਗੇ ਕੁੱਟ ਕੁੱਟ ਕਰੀ ਜਾਂਦੇ ਆ ਫਿਰ ਕੋਈ।
ਇਹ ਪੁੱਛਣ ਵਾਲੀ ਗੱਲ ਆ, ਮਸਾਂ ਦਾ ਠੀਕ ਦਾ ਨੂੰ ਆਇਆ ਪਤੰਦਰਾ ਚੱਲ ਫੇਰ।
ਚਲੋ ਫਿਰ ਆ ਜਾਓ, ਲਾਉਣੇ ਆ ਕੁੱਟ ਕੁੱਟ।
ਉਹ ਬਾਤ ਦੀ ਗੱਲ ਭਾਣਜੇ ਨੂੰ ਲੱਗਦਾ।
ਉਹ ਗੱਲ ਸੁਣ, ਉੱਥੋਂ ਨਾ ਕਰਾ ਦੀ।
ਉਹ ਨਹੀਂ ਨਹੀਂ ਕਰਾਉਂਦਾ ਫਿਰ।
ਹਾਂ, ਉਹ ਹਿਸਾਬ ਨਾਲ ਚੱਲੀ।
ਉਹ ਬੇਬੇ ਕਰਿਆ ਜਮਾ ਨਹੀਂ, ਕੋਈ ਚੱਕਰ ਨਾ ਮਾਰ।
ਆਹੋ।
ਸਮਝ ਨਹੀਂ ਆ ਰਹੀ ਯਾਰ, ਮੋਟਾ ਜਿਹਾ ਕਹਿੰਦਾ ਮੈਂ ਤੇਰਾ ਮਾਮਾ ਲੱਗਦਾ, ਕਿਹੜਾ ਉਹਦੇ ਨਾਲ ਆਗਾ ਉਹਦਾ ਨਹੀਂ ਪਤਾ ਲੱਗ ਰਿਹਾ ਕੁਛ। ਸਮਝ ਨਹੀਂ ਆਈ ਨਾਨੀ ਦੀ ਕਢਾਨੀ, ਕੋਈ ਸਮਝ ਨਹੀਂ ਆ ਰਹੀ ਯਾਰ। ਪਤਾ ਬੇਬੇ ਕਹਿੰਦੀ ਮੈਨੂੰ ਵੀ ਨਹੀਂ ਹੈਗਾ ਗਾ। ਹੋ ਸਕਦਾ ਬੱਸੋਂ ਬਾਹਰ ਹੈਗਾ, ਹੋ ਸਕਦਾ ਮੈਂ ਨਹੀਂ, ਮੈਂ ਨਿਆਣਾ ਸੀਗਾ ਵੀ ਨਾ ਪਤਾ ਹੋਵੇ ਮੈਨੂੰ ਰਿਸ਼ਤੇਦਾਰੀ ਦਾ। ਚੱਲ ਹੋਊਗੀ ਯਾਰ ਕੋਈ ਨਾ ਕੋਈ।
ਭਾਣਜੇ ਹਵੇਲੀ ਕਾ ਤੂੰ ਐਡੀ ਵੱਡੀ ਪਾਈ ਬੈਠਾ ਯਾਰ।
ਤੇ ਹਾਜੀਆਂ ਲਾਉਣੀਆਂ ਨੇ।
ਬੇਬੇ, ਉਹ ਕੀ ਕਰੀ ਜਾਂਦੇ ਨੇ?
ਹਾਂ, ਓਹੋ, ਨਹੀਂ ਇਹ ਤਾਂ ਤੇਰਾ ਮਾਮਾ ਤਾਂ ਬਾਹਲਾ ਵਹਿਬਤੀ ਐ।
ਫਿਰ ਇਹ ਕਰ ਕੀ ਰਹੇ ਨੇ?
ਨਹੀਂ ਉਹ ਕਬੱਡੀ ਖੇਡਦਾ ਰਿਹਾ, ਕਬੱਡੀ ਖੇਡਣ ਦੇ ਕਾਰਨ ਉਹ ਉਹਨਾਂ ਨੂੰ ਦੱਸ ਰਿਹਾ। ਮੈਨੂੰ ਤਾਂ ਲੱਗਦਾ ਮੱਘਰ ਨੂੰ ਕਸਰਤ ਕਰਾਉਂਦਾ ਉਹ। ਦੇਖ ਲੈ ਧੀਏ, ਤੂੰ ਤਾਂ ਮੇਰੇ ਭਾਈ ਨੂੰ ਕੀ ਸਮਝਦੀ ਸੀ, ਇਹੋ ਜਿਹਾ ਮੇਰਾ ਭਾਈ ਹੈ, ਇਹਦੇ 'ਚ ਮੇਰੇ ਭਾਈ 'ਚ ਗੁਣ ਬਥੇਰੇ ਨੇ।
ਬੇਬੇ, ਗੁਣ ਤਾਂ ਬਥੇਰੇ ਨੇ, ਪਰ ਇੱਕ ਹੀ ਕਮੀ ਆ, ਖਾਂਦੇ ਬਾਹਲਾ ਨੇ ਦੋਨੇ।
ਨਹੀਂ ਜੇ ਕੋਈ ਖਾਊ ਤਾਂ ਹੀ ਕਤੀ ਇਹ ਕੰਮ ਕਰੂਗਾ। ਐਂ ਦੱਸ, ਕਬੱਡੀ ਖੇਡਦਾ ਰਿਹਾ ਪਹਿਲੇ ਦਿਨੋਂ, ਤੈਨੂੰ ਮੈਂ ਪਹਿਲਾਂ ਦੱਸ ਕੇ ਹਟੀ ਆਂ, ਇਸ ਕਰਕੇ ਇਹਦੀ ਖੁਰਾਕ ਧੀਏ ਵਾਧੂ ਹੈਗੀ, ਠੀਕ ਹੈ। ਇਹ ਤਾਂ ਅੱਧਾ ਅੱਧਾ ਕਿੱਲੋ ਤਿੰਨ ਤਿੰਨ ਪਾ ਪੱਕਾ ਘਿਓ ਦਾ ਕੌਲਾ ਖੜਾ ਖੜਾ ਸੜਾ ਕੇ ਜਾਂਦਾ ਹੁੰਦਾ ਸੀਗਾ। ਆਹ ਦੇਖ ਲੈ, ਹੁਣ ਦੇ ਪੋਸਟ ਤੋਂ ਨਾ ਇੱਕ ਚਮਚਾ ਘਿਓ ਦਾ ਨਹੀਂ ਖਾਧਾ ਜਾਂਦਾ, ਕਹਿੰਦੇ ਨੇ ਸਾਨੂੰ ਤਾਂ ਲੈਟਰਿੰਗਾਂ ਲੱਗ ਗਈਆਂ।
ਭਾਣਜੇ ਤੂੰ ਮੇਨ ਗੇਟ ਹੀ ਬੜਾ ਛੋਟਾ ਰੱਖੀ ਬੈਠਾ, ਬਾਈ ਚਾਂਸ ਜੇ ਮੱਝ ਮਰ ਜੇ ਲੰਘਾਏਗਾ ਕਿੱਥੋਂ ਦੀ?
ਓਏ ਹੱਦ ਹੋ ਗਈ ਮਾਮਾ, ਝੋਟੇ ਵਰਗੀਆਂ ਮੱਝਾਂ ਪਈਆਂ ਨੇ, ਐ ਮਰਨ ਲੱਗੀਆਂ ਨੇ ਇਹ ਕਿਤੇ?
ਉਹ ਭਾਣਜੇ ਰੱਬ ਦਾ ਕੀ ਪਤਾ ਹੁੰਦਾ, ਮੱਝ ਤੋਂ ਪਹਿਲਾਂ ਤੂੰ ਹੀ ਮਰ ਜੇ।
ਉਹ ਚੁੱਪ ਕਰ,
ਕਦੇ ਤੂੰ ਕਹਿ ਦੇਣਾ ਗਾ ਮੱਝਾਂ ਮਰ ਜਾਣਗੀਆਂ, ਕਦੇ ਕਹਿ ਦੇਣਾ ਮੈਂ ਮਰ ਜੂ, ਕਦੇ ਕਹਿ ਦੇਣਾ ਹਵੇਲੀ ਦੀ ਛੱਤ ਡਿੱਗ ਪਊ। ਤੇਰੀ ਨਹੀਂ ਪਤਾ ਲੱਗਦਾ, ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਦਮੂਗ ਹੱਲ ਗਿਆ। ਉਹ ਮਾਮਾ ਗੱਲਾਂ ਕਹੇ ਕਰੀ ਜਾਂਦਾ ਮਾਮਾ?
ਉਹ ਕਾਹਨੂੰ ਭਾਂਜਾ, ਇਹਦੇ ਦਿਮਾਗ ਤੇ ਰੀਲ ਚੜ ਜਾਂਦੀ ਆ, ਇਹ ਫਿਕਰੀ ਬਾਹਲਾ ਕਰਦਾ ਤੇਰਾ। ਉਹ ਤੇਰੀ ਲੂਤਰੋ ਰਹਿੰਦੀ, ਕਿਉਂ ਭਕਾਈ ਮਰੀ ਜਾਂਦੇਗਾ?
ਉਹ ਮੈਂ ਲੁਤਰੋ ਕੋਈ ਨਹੀਂ ਮਾਰਦਾ, ਮੈਂ ਸੱਚ ਕਹਿਣਾਗਾ। ਗੇਟ ਕਾ ਨਿਕਾਹ ਰੱਖੀ ਬੈਠਾ, ਇਹਦੇ ਚ ਐਡੀ ਐਡੀ ਮੈਸ ਕਿੱਥੇ ਲੰਘ ਜੂਗੀ, ਇਹ ਚ ਬੱਕਰੀ ਲੰਘਦੀ।
ਗੱਲਾਂ ਕਹੇ ਕਰਦਾ ਇਹ?
ਤੂੰ ਗੱਲ ਸੁਣ, ਇਹਦੇ ਦਿਮਾਗ ਤੇ ਰੀਲ ਚੜ ਜਾਂਦਾ, ਫਿਕਰੀ ਬਾਹਲਾ ਕਰਦਾ, ਇਹਦੇ ਦਿਮਾਗ ਤੇ ਰੀਲ ਚੜਦਾ, ਪਤਾ ਹੀ ਲੱਗਦਾ ਕੀ ਬੋਲਦਾ ਹੈਗਾ।
ਉਹ ਦਿਮਾਗ ਦਮੂਗ ਤਾਂ ਨਹੀਂ ਹੱਲ ਗਿਆ ਮਾਮੇ ਦਾ ਕਿਤੇ?
ਨਹੀਂ ਨਹੀਂ ਨਹੀਂ, ਦਿਮਾਗ ਕਾਹਨੂੰ ਹੁੰਦਾ, ਉਹ ਕਾਹਨੂੰ ਲੱਕੜ ਮਾਰਿਆ ਯਾਰ।
ਉਹ ਆ ਜਾਓ ਮਾਮਾ, ਤੁਹਾਨੂੰ ਪਸ਼ੂ ਡੰਗਰ ਦਿਖਾਉਣਾ ਆਪਣੇ, ਆ ਜਾਓ।
ਚੱਲ ਭਾਈ ਚੱਲ ਚੱਲ।
ਮੈਨੂੰ ਤਾਂ ਲੱਗਦਾ ਜੇ ਤੇਰਾ ਮਾਮਾ 5-4 ਦਿਨ ਉਰੇ ਰਹੇ ਨਾ ਤਾਂ ਠੀਕ ਹੈ, ਆ ਮਗਰੋਂ ਵੀ ਮਾੜੀ ਮੋਟੀ ਸੁਰਤ ਆ ਜੂ, ਇਹਦਾ ਢਿੱਡ ਹੌਲਾ ਹੋ ਜਾਊਗਾ।
ਬੇਬੇ 5-4 ਦਿਨ ਰਹਿਣ ਦੀ ਤਾਂ ਗੱਲ ਕਰੀ ਜਾਂਦੀ ਆ, ਆਟੇ ਦੀ ਢੋਲੀ ਹੋਰ ਮੰਗਵਾ ਲਈ ਫਿਰ।
ਨਹੀਂ ਕੋਈ ਨਾ, ਸੁੱਖ ਨਾਲ ਕਣਕ ਦਾ ਢੋਲ ਭਰਿਆ ਪਿਆ, ਆਟਾ ਆਪਾਂ ਪਿਹਾ ਲਾਂਗੇ। ਤੂੰ ਡਰਦੀ ਕਿਉਂ ਆ ਗਈ? ਦੱਸ, ਵੱਧ ਤੋਂ ਵੱਧ ਸਿਲੰਡਰ ਖਤਮ ਹੋਊਗਾ, ਆਪਾਂ ਭਰਾ ਲਾਂਗੇ।
ਬੇਬੇ ਤੈਨੂੰ ਸਿਲੰਡਰ ਦੀ ਫਿਕਰ ਪੈ ਗਈ, ਮੇਰੀ ਤੈਨੂੰ ਫਿਕਰ ਨਹੀਂ ਹੈਗੀ। ਬਣਾਉਣੀ ਥੱਕ ਜਾਂਦੀ ਆ ਮੈਂ।
ਨਹੀਂ ਕੋਈ ਗੱਲ ਨਹੀਂ, ਇੰਨੇ ਕ ਦੋ ਟੱਬਰਾਂ ਦੀ ਰੋਟੀ ਦਾ ਕੀ ਹੁੰਦਾਗਾ? ਆਪਾਂ ਘਰ ਦੇ ਵਿੱਚ ਕੈ ਮੈਂਬਰਾਂ ਹੈ? ਪੰਜ ਚਾਰ ਆਪਾਂ ਮੈਂਬਰਾਂ ਆ। ਦੇਖ ਲੈ ਧੰਨ ਮੇਰਾ, ਜਿਹੜੀ ਖੇਤ ਦੇ ਵਿੱਚ ਵਾਢੀ ਜਦੋਂ ਹੁੰਦੀ ਸੀ, 15-15 ਜਾਣਾ ਬੰਦਿਆਂ ਦੀ ਰੋਟੀ ਮੈਂ ਸਿਰ ਤੇ ਲੈ ਕੇ ਜਾਂਦੀ ਸੀ, ਟੋਕਰਾ ਚੱਕ ਕੇ ਨਾਲੇ ਪਕਾਉਂਦੀ ਸੀ।
ਬੇਬੇ ਉਹ 15 ਜਣੇ ਵੀ ਇੰਨੀਆਂ ਰੋਟੀਆਂ ਨਹੀਂ ਖਾਂਦੇ ਹੋਣੇ ਜਿੰਨਾ ਮਾਮਾ ਕੱਲਾ ਖਾ ਜਾਂਦਾ ਤੇ ਆ ਢਿੱਡਲ ਜਿਹਾ ਖਾ ਲੈਂਦਾ।
ਨਹੀਂ ਬੌਲੀਏ, ਪੁਰਾਣੇ ਬੰਦੇ ਨੇ ਤਾਂ ਖੁਰਾਕ ਹੀ ਬਾਹਲੀ ਸੀ, ਤੈਨੂੰ ਹੁਣ ਦੀ ਨੂੰ ਕੀ ਪਤਾ।
ਕਿਉਂ ਦੇਖ ਮਾਮਾ, ਪਈਆਂ ਨੇ ਨਾ ਝੋਟੇ ਵਰਗੀਆਂ ਮੱਝਾਂ।
ਹਾਂ ਯਾਰ, ਮੱਖੀ ਨਹੀਂ ਤਲਕੀ ਦੇ ਦਿੰਦਾ।
ਉਹ ਬੁੜਾ ਜਿਹਾ ਕੌਣ ਪਿਆ ਭਾਣਜੇ?
ਉਹ ਤਾਂ ਮੇਰਾ ਬਾਪੂ ਆ ਮਾਮਾ।
ਬਾਪੂ ਆ ਇਹ ਯਾਰ, ਜਮੀ ਬੀਤੇ ਪਿਆ, ਮੈਨੂੰ ਕਹਿੰਦਾ ਲੱਗਦਾ 5-4 ਘੰਟੇ ਕੱਟੂਗਾ।
ਉਹ ਚੁੱਪ ਕਰ, ਜਮਾਂ ਹੀ ਮਰਵਾਏਗਾ।
ਆ ਕੀ ਬਕਵਾਸ ਮਾਰੀ ਹੈ ਨਾ ਮਾਮਾ ਤੂੰ?
ਤੇ ਮੈਂ ਭਲਾ ਕੀ ਭੈਣ ਦੀ ਬਕਵਾਸ ਮਾਰੀ ਆ? ਤੇ ਮੈਂ ਭਲਾ ਕੀ ਕਹਿਣਾ? ਮੈਂ ਕਿਹਾ ਉਹੀ ਕਹਿਣਾ ਜਿਹੜਾ ਕੁਛ ਮੇਰੇ ਸਾਹਮਣੇ ਅੱਖਾਂ ਸਾਹਮਣੇ ਦਿਸੀ ਜਾਂਦਾ।
ਨਾ ਤੂੰ ਕੋਈ ਵੱਡਾ ਅੰਤਰਜਾਮੀ ਆ।
ਤੇ ਮੈਨੂੰ ਕਹਿਣ ਲੱਗਦਾ ਭਾਂਜੇ ਤੁਹਾਡੇ ਪਿਲਕੇ ਦਾ ਬੁੜਾ, ਮੈਨੂੰ ਲੱਗਦਾ 2-4 ਘੰਟੇ ਦੇ ਪ੍ਰਾਹੁਣਾ ਹੈਗਾ।
ਉਹ ਬਸ ਕਰ ਪਤੰਦਰਾ, ਕਿਉਂ ਭਕਾਈ ਮਾਰੀ ਐ?
ਉਹ ਮੈਨੂੰ ਲੱਗੀ ਜਾਂਦਾ ਉਹ ਲੱਛਣ ਵੀ ਚੜ੍ਹਾਈ ਕਰੂਗਾ ਉਹ।
ਹਾਂ,
ਉਹ ਚੁੱਪ ਕਰ ਜਾ।
ਇਹਨੂੰ ਆਇਆ ਪਤਾ ਛੋਟੇ ਨੂੰ ਆਇਆ ਪਤਾ ਹੁਣ ਤੇਰੇ ਨਾਲ ਕੀ ਹੋਣਾਗਾ।
ਸਾਡੇ ਨਾਲ ਕੀ ਹੋਣਾ ਭਾਂਜੇ?
ਦੇਖ ਫਿਰ ਡਾਂਗ ਵਰਦੀ ਤੇਰੇ ਭਾਂਜੇ।
ਉਹ ਭੱਜ ਲੈ, ਤੇਰੀ ਜ਼ਬਾਨ ਨੇ ਮਰਵਾਤਾ। ਉਹ ਭੱਜ ਲੈ ਭੱਜ ਲੈ, ਮੇਰਾ ਸਾਲਾ ਉਹੀ ਗੱਲ ਕਰਤੀ।
ਮੈਂ ਕੀ ਗੱਲ ਕਰਤੀ? ਮੈਂ ਕਿਹਾ ਸੱਚ ਬੋਲਿਆ।
ਖੜ ਜਾ ਖੜ ਜਾ, ਪਤਾ ਨਹੀਂ ਕਿੱਥੋਂ ਆ ਗਈਆਂ ਮੇਰੇ ਸਾਲੇ ਦੀਆਂ ਲਗਾਉਣਾ ਪੈ ਗਈਆਂ ਨਾ।
ਉਹ ਵੀ ਮਿਰਚਾਂ ਲੱਗੀਆਂ ਸੱਚੀ ਗੱਲ ਤੇ।
ਹੁਣ ਭੱਜਣਾ ਹੁਣ, ਹੁਣ ਖੜੋ ਪਿਓ ਸਾਹਮਣੇ, ਹੁਣ ਜਾਂਦੇ ਆ ਭੱਜੇ।
ਮੇਰਾ ਸਾਲਿਆ ਤੂੰ ਚੱਕ ਨਾ, ਹੁਣ ਠੀਕ ਰਿਹਾ।
ਤੂੰ ਮਗਰ ਹੀ ਆਉਂਦਾ ਆਪਣੇ। ਉਹ ਮੈਂ ਇੱਥੋਂ ਰਿਹਾ ਨਹੀਂ ਹੁੰਦਾ, ਮੈਂ ਸੱਚ ਬੋਲਿਆ ਜਾਂਦਾ ਮੈਥੋਂ।
ਉਹ ਤੈਨੂੰ ਕਿਹਾ ਸੀ 10 ਦਿਨ ਕੱਟ ਲਾ, ਹੁਣ ਖਾ ਲਿਆ ਪਰੌਂਠੇ, ਇਹ ਤੇਰੀ ਜ਼ਬਾਨ ਦਾ ਰਸੀ ਆ।
ਮੇਰੇ ਕੀ ਸਾਰਿਆ, ਮੈਥੋਂ ਨਹੀਂ ਰਿਹਾ ਜਾਂਦਾ, ਮੈਂ ਤਾਂ ਬੋਲਿਆ ਜਾਂਦਾਗਾ।
ਬੋਲਿਆ ਜਾਂਦਾ, ਜ਼ਬਾਨ ਨੂੰ ਸਾਂਭ ਲੈਂਦਾ, ਤੈਨੂੰ ਨਾਲੇ ਸਮਝਾਇਆ ਸੀਗਾ।
ਨਹੀਂ।